ਤੁਹਾਡੇ ਸਾਰਿਆਂ ਲਈ ਇੱਕ ਹੋਰ ਆਪਾਂ ਨਵੀਂ ਵੀਡੀਓ ਬਈ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਰੇਟਾਂ ਦੇ ਵਿੱਚ ਬਹੁਤ ਸਾਰੇ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਅਲੱਗ-ਅਲੱਗ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਤੁਸੀਂ WhatsApp number ਲਾਜ਼ਮੀ ਨੋਟ ਕਰ ਲਓ, ਸਕਰੀਨ ਤੇ ਹਮੇਸ਼ਾ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਚੈੱਕ ਕਰੋ, ਉੱਪਰ ਵੀ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰ ਦਾਂਗੇ। ਕਿਸੇ ਵੀ ਤਰ੍ਹਾਂ ਦੀ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਤੁਹਾਡੀ ਆਪਣੇ ਆਪ ਲੱਗ ਜਾਊਗੀ ਜੀ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਾਂਗੇ। ਪਹਿਲੀ ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਆਪਣੇ ਕੋਲੇ Hyundai ਦੀ ਆਈ ਟਵੰਟੀ ਗੱਡੀ ਪਹੁੰਚੀ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, ਰਜਿਸਟਰ ਚੌਦਾਂ ਦੇ ਵਿੱਚ ਹੋਈ ਹੈ, ਸਾਰੀ ਗੱਡੀ ਓਰੀਜਨਲ ਹੈ, ਸੈਕਿੰਡ ਓਨਰ ਗੱਡੀ ਆ, ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਢਾਈ ਲੱਖ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਇਹਦੀ ਪਾਸਿੰਗ ਮਿਲ ਜਾਊਗੀ। ਗੱਡੀ punjab ਨੰਬਰ ਆ ਬਈ, ਚਿੱਟੇ ਰੰਗ ਦੀ ਆ, ਮਾਲਕ ਨੇ ਵੀਡੀਓ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਕੋਈ ਲੱਗੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਚਲਾ ਕੇ ਦੇਖ ਲਿਓ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ। ਵਧੀਆ ਗੱਡੀ ਆ, ਸੋਹਣੀ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ ਵਧੀਆ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਪਸੰਦ ਆਵੇ, ਕੋਈ ਦੇਖਣ ਦਾ ਚਾਹਵਾਨ ਹੋਵੇ, ਕਿਸੇ ਨੇ ਅੰਦਰ ਵੜ ਕੇ ਦੇਖਣੀ ਹੋਵੇ, ਕਿਸੇ ਨੇ ਇੰਜਣ ਗੇਅਰ ਚੈੱਕ ਕਰਨਾ ਹੋਵੇ, ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਤੁਸੀਂ ਆ ਕੇ ਦੇਖ ਲਿਓ ਘਰੇ, ਤੇ ਰੇਟ ਹੋ ਜਾਊਗਾ। ਤੇ ਨੰਬਰ ਬਾਈ ਦਾ ਨੱਬੇ ਚਾਰ ਸੌ ਬਾਰਾਂ ਅਠਾਈ ਦੋ ਸੌ ਬਾਰਾਂ। ਗੱਲਬਾਤ ਜੋ ਵੀ ਕਰਨੀ, ਕਿਸੇ ਵੀ ਤਰ੍ਹਾਂ ਦੀ ਕਰਨੀ ਆ, ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਇੱਕ ਤੁਹਾਡੇ ਖਾਤਰ honda ਦੀ ਸਿਟੀ ਗੱਡੀ ਲੈ ਕੇ ਪਹੁੰਚੇ ਹਾਂ ਬਈ। ਮਾਡਲ ਦੋ ਹਜ਼ਾਰ ਨੌ ਹੈਗਾ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਪੱਚੀ ਤੋਂ ਉੱਪਰ ਗੱਡੀ ਦੀ ਐਵਰੇਜ ਆਪਾਂ ਨੂੰ ਮਿਲ ਜੂਗੀ। ਬ੍ਰਾਂਡ new ਕੰਡੀਸ਼ਨ ਹੈ, ਮਾਡਲ ਚਾਹੇ ਨੌ ਹੈ ਪਰ ਗੱਡੀ ਆਲ ਓਕੇ ਪਈ ਹੈ ਜੀ। ਤੇ ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਗੱਡੀ ਦੀ ਮਿਲ ਜੂਗੀ। ਤੇ ਗੱਡੀ ਦਿੱਲੀ ਨੰਬਰ ਆਪਾਂ ਨੂੰ ਮਿਲੂਗੀ। ਮਾਲਕ ਨੇ ਕਿਹਾ ਜੇ ਐਨ ਓ ਸੀ ਤੇ ਗੱਡੀ ਲੈਣੀ ਹੈ ਤਾਂ ਐਨ ਓ ਸੀ ਦੇ ਨਾਲ ਗੱਡੀ ਇੱਕ ਸੱਠ ਚ, ਜੇ ਨੰਬਰ ਲਗਵਾ ਕੇ ਲੈਣੀ ਹੈ ਤਾਂ ਇੱਕ ਅੱਸੀ ਚ। ਉਹ ਤੁਹਾਡੀ ਇੱਛਾ ਜੀ ਕਿਵੇਂ ਲੈਣੀ ਗੱਡੀ। ਬਾਕੀ ਗੱਡੀ ਦੇ ਟਾਇਰਾਂ 'ਚ ਅਲਾਈ ਵਗੈਰਾ ਲੱਗੇ ਹੋਏ ਨੇ। ਗੱਡੀ ਵਧੀਆ ਗੀ, ਸੋਹਣੀ, ਸਾਫ ਸੁਥਰੀ, ਵਧੀਆ ਮੇਨਟੇਨ ਗੱਡੀ ਹੈ। ਤੇ ਗੱਡੀ ਖੜੀ ਹੈ ਜੀ ਆਹ ਮੋਗੇ ਏਰੀਏ 'ਚ। ਕਿਸੇ ਨੂੰ ਪਸੰਦ ਆਵੇ, ਕਿਸੇ ਨੇ ਦੇਖਣੀ ਹੈ, ਮੋਗੇ ਜਾ ਕੇ ਦੇਖ ਸਕਦੇ ਹੋ। ਬਾਕੀ ਰੰਗ ਦੇਖੋ ਗੱਡੀ ਦਾ, ਤੇ ਘਰੇ ਖੜੀ ਹੈ ਜੀ ਗੱਡੀ। ਟਾਇਰਾਂ 'ਚ ਅਲਾਈ ਵੀ ਸੋਹਣੇ ਲੱਗੇ ਹੋਏ ਆ, ਗੱਡੀ ਵੀ ਸੋਹਣੀ ਹੈ ਤੇ ਰੱਖੀ ਵੀ ਵਧੀਆ ਮਾਲਕ ਨੇ ਸ਼ੌਂਕ ਨਾਲ ਹੈ, ਕੋਈ ਕਮੀ ਪੇਸ਼ੀ ਆਪਾਂ ਨੂੰ ਨਹੀਂ ਮਿਲਣੀ। ਤੇ ਪੱਚੀ ਤੋਂ ਉੱਪਰ ਗੱਡੀ ਐਵਰੇਜ ਦਿੰਦੀ ਹੈ, ਸੀ ਐਨ ਜੀ ਤੇ ਸੀ ਐਨ ਜੀ ਕਿੱਟ ਲੱਗੀ ਹੋਈ ਆ। ਬਾਕੀ ਤੁਹਾਨੂੰ ਮਾਲਕ ਦਾ ਨੰਬਰ ਨੋਟ ਕਰਵਾ ਦਿੰਦਾ ਮੈਂ, ਚੁਰਾਸੀ ਤਿੰਨ ਸੌ ਸਤੱਤਰ ਤੇ ਸੈਂਤੀ ਛੇ ਸੌ ਸੋਲਾਂ। ਮਾਲਕ ਨਾਲ ਜੋ ਵੀ ਗੱਲਬਾਤ ਕਰਨੀ ਆ ਤੁਸੀਂ ਆਪੇ ਕਰ ਲਿਓ।
ਹੁਣ ਆਪਾਂ ਇੱਕ ਤੁਹਾਡੇ ਖਾਤਰ ਆਟੋ ਰਿਕਸ਼ਾ ਲੈ ਕੇ ਪਹੁੰਚੇ ਆ ਜੀ। ਕਾਫੀ ਡਿਮਾਂਡ ਆ ਰਹੀ ਸੀਗੀ, ਕਮੈਂਟ ਕਾਫੀ ਆਏ ਸੀਗੇ, ਵਾਹਵਾ ਕਮੈਂਟ ਆਏ ਸੀਗੇ ਤੇ ਕਹਿੰਦੇ ਸੀਗੇ ਮੇਰੇ ਭਰਾ ਕਈ ਵੀ ਸਾਨੂੰ ਕੋਈ ਆਟੋ ਰਿਕਸ਼ਾ ਚਾਹੀਦਾ ਤੇ ਅਸੀਂ ਚਲਾਉਣਾ ਲਾਉਣਾ, ਤੇ ਜਿਨ੍ਹਾਂ ਨੇ ਆਟੋ ਰਿਕਸ਼ਾ ਲਾਉਣਾ ਜੀ, ਕੋਈ ਨਵਾਂ ਖਰੀਦਣਾ ਚਾਹੁੰਦਾ ਤਾਂ ਉਹਨਾਂ ਲਈ ਵਧੀਆ ਡੀਲ ਆਪਾਂ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਕੰਡੀਸ਼ਨ ਚੈੱਕ ਕਰੋ, ਬਹੁਤ ਵਧੀਆ ਹਾਲਤ ਦੇ ਵਿੱਚ ਆਪਾਂ ਨੂੰ ਮਿਲੂਗਾ। ਤੇ ਜਾ ਕੇ ਦੇਖਣਾ ਹੋਵੇ ਤੁਹਾਨੂੰ ਪਹਿਲਾਂ ਮੈਂ ਲੋਕੇਸ਼ਨ ਹੀ ਕਨਫਰਮ ਕਰ ਦੇਣਾ ਵੀ ਰਾਮਪੁਰਾ ਫੂਲ ਮਾਲਕ ਦਾ ਏਰੀਆ, ਕਿਸੇ ਨੇ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਪੰਤਾਲੀ ਹਜ਼ਾਰ ਰੁਪਿਆ ਇੱਕ ਵਾਰੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਪੰਤਾਲੀ ਹਜ਼ਾਰ ਦੇ ਵਿੱਚ ਤੁਸੀਂ ਇਹਨੂੰ ਖਰੀਦ ਸਕਦੇ ਹੋ ਤੇ ਡਿਮਾਂਡ ਹੈ ਜੀ, ਸੋਰੀ ਆਹ ਕੋਈ ਫਿਕਸ ਰੇਟ ਨਹੀਂ ਹੈਗਾ, ਪੰਤਾਲੀ ਹਜ਼ਾਰ ਤੋਂ ਵੀ ਥੱਲੇ ਸੌਦਾ ਹੋਊਗਾ। ਇੰਜਣ ਗੇਅਰ 'ਚ ਕੋਈ ਕਮੀ ਪੇਸ਼ੀ ਨਹੀਂ, ਮਾਲਕ ਨੇ ਕਿਹਾ ਇੰਜਣ ਵੀ ਵਧੀਆ, ਗੇਅਰ ਵੀ ਵਧੀਆ, ਕੰਡੀਸ਼ਨ ਵੀ ਆਲ ਓਕੇ ਹੈ, ਟਾਇਰ ਟੱਪਾ ਵੀ ਵਧੀਆ ਤੇ ਗਿਆਰਾਂ ਮਾਡਲ ਹੈ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦਾ ਆਹ ਰਿਕਸ਼ਾ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਜੋ ਵੀ ਕਰਨੀ ਹੈ ਤੁਸੀਂ ਗੱਲਬਾਤ ਕਰਨੀ ਆਪੇ ਕਰ ਲਿਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਬਾਕੀ ਵੀਡੀਓ ਦੀ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ, ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਅੱਗੇ ਤੁਹਾਨੂੰ ਕਈ ਗੱਡੀਆਂ, ਕਈ ਮਸ਼ੀਨਰੀਆਂ, ਕਈ ਸਕੂਟੀਆਂ ਮਿਲ ਜਾਣਗੀਆਂ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਬਈ ਆਪਣੇ ਚੈਨਲ ਦਾ whatsapp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਹਰੇ ਅੱਖਰਾਂ 'ਚ ਲਿਖਿਆ ਰਹਿੰਦਾ। ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ, ਜੇ ਕਿਸੇ ਨੇ ਆਪਦੀ ਕੋਈ ਮਸ਼ੀਨਰੀ ਜਿਵੇਂ ਕਿ ਕੋਈ ਮੋਟਰਸਾਈਕਲ, ਕੋਈ ਗੱਡੀ, ਕੋਈ ਸਕੂਟਰੀ, ਕੋਈ ਛੋਟਾ ਹਾਥੀ, ਪਿਕਅਪ ਵੇਚਣਾ ਹੋਵੇ ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਠੀ ਹੋਵੇ, ਘਰ ਹੋਵੇ, ਮਕਾਨ ਹੋਵੇ ਤਾਂ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਐਡ ਕਰਵਾ ਕੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਕਰਵਾ ਕੇ ਤੇ ਘਰ ਬੈਠੇ ਹੀ ਆਪਦੀ ਜਿਹੜੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਉਹ ਵੇਚ ਸਕਦੇ ਹੋ ਜੀ। ਆਪਾਂ ਜਿਹੜੀ ਐਡ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ ਜੀ, ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਨਹੀਂ ਹੁੰਦਾ। ਕਿਸੇ ਨੇ ਕਰਵਾਉਣੀ ਹੈ ਭੇਜੋ, ਨੰਬਰ ਤੁਹਾਨੂੰ ਮਿਲ ਗਿਆ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜੀ, ਤੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤਾਂ ਵੀ ਦੱਸਿਓ ਤੇ ਹਰ ਰੋਜ਼ ਤੁਸੀਂ ਪਹੁੰਚਦੇ ਹੋ ਤਾਂ ਵੀ ਮੈਨੂੰ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਵਧੀਆ ਲੱਗਦੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਲਾਈਕ ਕਰਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜੀ ਤੇ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਚੈਨਲ ਤੇ ਤਾਂ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਜ਼ਰੂਰ ਕਲਿੱਕ ਕਰ ਦਿਓ ਤੇ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਹੁਣ ਆਪਾਂ ਇੱਕ ਸਕੂਟੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਦਰਾਂ ਮਾਡਲ, ਧਰਮਕੋਟ ਤੋਂ, activa ਸਕੂਟੀ ਲੈ ਕੇ ਪਹੁੰਚੇ ਹਾਂ, ਪੰਦਰਾਂ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਚੌਵੀ ਪੰਜ ਸੌ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਊਗਾ। ਇੱਕ ਵਾਰੀ ਇਹਨਾਂ ਨੇ ਡਿਮਾਂਡ ਕਹੀ ਹੈ। ਤੇ ਕਿਸੇ ਨੇ ਚਲਾ ਕੇ ਦੇਖਣੀ ਆ, ਕਿਸੇ ਨੇ ਇੰਜਨ ਉਂਜਨ ਦੇਖਣਾ ਹੈਗਾ, ਤੇ ਗੇਅਰ ਤਾਂ ਇਹਦਾ ਹੁੰਦਾ ਨਹੀਂਗਾ। ਇੰਜਨ ਕਿਸੇ ਨੇ ਚੈੱਕ ਕਰਨਾ, ਚਲਾ ਕੇ ਦੇਖਣੀ ਹੈ, ਪਿਕਅਪ ਚੈੱਕ ਕਰਨੀ ਹੈ ਵੀ ਕਿੰਨੀ ਕੁੱਟਦੀ ਆ, ਤੁਸੀਂ ਜਾ ਕੇ ਦੇਖ ਲਿਓ ਧਰਮਕੋਟ। ਕੰਡੀਸ਼ਨ ਵਧੀਆ, ਚਿੱਟੇ ਰੰਗ ਦੀ ਆ, ਕੋਈ ਪਾਰਟ ਇਹਦਾ ਬਦਲਿਆ ਨਹੀਂ ਹੋਇਆ, ਨਾ ਕੋਈ ਟੁੱਟੀ ਭੱਜੀ ਆ, punjab ਨੰਬਰ ਹੈ, ਕਾਪੀ ਕੂਪੀ ਤੁਹਾਨੂੰ ਮਿਲ ਜੂਗੀ। ਬਾਕੀ ਮਾਲਕ ਨਾਲ ਤੁਸੀਂ ਗੱਲ ਕਰ ਲਓ, ਜਿਹੜੇ ਬੰਦੇ ਦੀ ਆਹ ਸਕੂਟੀ ਹੈ ਉਹਦਾ ਨੰਬਰ ਆਪਾਂ ਸਕਰੀਨ ਤੇ ਸਿੱਧਾ ਦੇ ਰੱਖਿਆ। ਮਾਲਕ ਬਾਈ ਦਾ ਨੰਬਰ ਹੈ ਨੱਬੇ ਪੰਜ ਸੌ ਇਕਾਹਠ ਤੇ ਉਨਾਸੀ ਨੌ ਸੌ ਸਤਾਰਾਂ। ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਚਾਹਵਾਨ ਜੇਕਰ ਹੈਗਾ, ਕੋਈ ਖਰੀਦਣਾ ਜੇਕਰ ਚਾਹੁੰਦਾ ਹੈਗਾ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਆ, ਤੁਸੀਂ ਆਪ ਹੀ ਦੇਖੋ ਜੀ। ਆਪਣੇ ਕੋਲੇ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਪਹੁੰਚੀ ਹੈ, L T Z sunroof model ਹੈ, ਸੈਕਿੰਡ ਓਨਰ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਦੇਖਣ ਦਾ ਚਾਹਵਾਨ ਕਿਸੇ ਨੇ ਦੇਖਣੀ ਹੈ, ਤੁਸੀਂ ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ ਜੀ। ਗੱਡੀ ਵਧੀਆ ਸੋਹਣੀ ਹੈ, ਸਾਫ਼ ਸੁਥਰੀ ਹੈ, ਕਿਸੇ ਨੂੰ ਪਸੰਦ ਆਈ ਹੈ ਜਾ ਕੇ ਦੇਖੋ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖੋ, ਅੰਮ੍ਰਿਤਸਰ ਤੁਹਾਨੂੰ ਮਿਲ ਜੂਗੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਚੁਰਾਸੀ ਤਿੰਨ ਸੌ ਤਿਹੱਤਰ ਤਰਤਾਲੀ ਸੱਤ ਸੌ ਸੰਤਾਲੀ। ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਸੈਂਟਰੋ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਜ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਹੈ ਜੀ ਇੱਕ ਨੰਬਰ, ਪੂਰੀ ਵਧੀਆ, ਸੈਕਿੰਡ ਓਨਰ ਹੈ ਤੇ ਸਾਰੇ ਡਾਕੂਮੈਂਟਸ ਆਪਾਂ ਨੂੰ ਮਿਲ ਜਾਣਗੇ ਨਾਲ। ਪਟਿਆਲੇ ਖੜੀ ਹੈ ਤੇ ਏਸੀ ਹੀਟਰ ਵਰਕਿੰਗ 'ਚ ਹੈ, ਨਵੇਂ ਟਾਇਰਾਂ 'ਚ, ਸੈਂਟਰ ਲੋਕ ਹੈ, ਕੰਡੀਸ਼ਨ ਆਲ ਓਕੇ ਹੈ। ਪੈਂਹਠ ਹਜ਼ਾਰ ਦੀ ਇਹਨਾਂ ਨੇ ਦੇਣੀ ਹੈ, ਐਨ ਓ ਸੀ ਮਿਲ ਜੂਗੀ। ਤੇ ਚੰਡੀਗੜ੍ਹ ਨੰਬਰ ਹੈ ਜੀ, ਮਾਲਕ ਦਾ ਨੰਬਰ ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ। ਨੰਬਰ ਤੇ ਗੱਲ ਕਰ ਲਿਓ, ਜਾ ਕੇ ਦੇਖ ਲਿਓ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ। ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਤਾਂ ਆਪਣੇ ਚੈਨਲ ਦਾ whatsapp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ।